ਹਾਂਜੀ ਬਾਈ ਜੀ, ਅੱਜ ਬਹੁਤ ਸੀਰੀਅਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ। ਨਾਲ ਮੇਰੇ ਬਾਈ ਆ, ਅਸੀਂ ਇਕੱਠੇ ਤੁਸੀਂ ਤੁਸੀਂ ਦੇਖਦੇ ਹੋਵੋਗੇ, ਅਸੀਂ ਰਹਿੰਦੇ ਹਾਂ ਅਕਸਰ। ਤੇ ਅੱਜ ਅਸੀਂ ਇੱਥੇ ਖੇਤ ਕੰਮ ਧੰਦਾ ਕਰਦੇ ਸੀ ਵੀ ਅਸੀਂ ਆਖਿਆ ਇਹ ਮੁੱਦੇ ਤੇ ਜ਼ਰੂਰੀ ਆ ਗੱਲਬਾਤ ਕਰਨੀ। ਕੰਮ ਧੰਦੇ ਚੱਲਦੇ ਰਹਿੰਦੇ ਆ, ਤੁਸੀਂ ਸਾਡੀ ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ। ਬਾਈ ਹਰਜਿੰਦਰ ਆ, ਉਹ ਅਮਰੀਕਾ 'ਚ ਉਹ ਤੋਂ ਮੰਨ ਲਓ ਵੀ ਦੋ ਤਿੰਨ ਬੰਦਿਆਂ ਤੇ ਟਰਾਲਾ ਚੜ ਜਾਂਦਾ ਹੈ। ਕੋਈ ਮੇਰੀ ਗੱਲ ਸੁਣ ਲਓ ਵੀ ਜਿੰਨੇ ਵੀ ਆਪਾਂ ਬੰਦੇ ਘਰੋਂ ਮੋਟਰਸਾਈਕਲ, ਟਰੈਕਟਰ, ਕਾਰ ਲੈ ਕੇ ਨਿਕਲਦੇ ਆ, ਵਾਹਿਗੁਰੂ ਕਹਿ ਕੇ ਨਿਕਲਦੇ ਆ ਵੀ ਅਸੀਂ ਸਹੀ ਸਲਾਮਤ ਘਰੇ ਜਾਈਏ, ਸਹੀ ਸਲਾਮਤ ਆਈਏ ਤੇ ਜਾਈਏ। ਕੋਈ ਇਹ ਦਿਲੋਂ ਕਹਿੰਦਾ ਹੁੰਦਾ ਵੀ ਅਸੀਂ ਕੀੜੀ ਵੀ ਮਾਰ ਦਈਏ? ਬਾਈ ਕੋਈ ਕਹਿੰਦਾ ਵੀ ਅਸੀਂ ਵੀ ਕੀੜੀ ਵੀ ਮਾਰ ਦਈਏ?
ਨਾ। ਹੂੰ ਹੂੰ ਹੂੰ
ਕਿਸੇ ਦਾ ਜੀ ਕਰਦਾ ਹੈਗਾ ਕਿਤੇ ਵੀ ਇਹ ਹੋ ਸਕਦਾ ਹੈਗਾ ਵੀ ਆਪਾਂ ਇਹ ਕਹਿ ਦਈਏ ਵੀ ਬੰਦੇ ਅਸੀਂ ਮਾਰਤੇ ਵਧੀਆ ਹੋ ਗਿਆ ਜਾਂ ਅਸੀਂ ਮਾਰਨ ਚੱਲੇ ਆ? ਕੋਈ ਬੰਦਾ ਇਹ ਸੋਚਦਾ ਹੈਗਾ?
ਨਹੀਂ ਮਾਰ ਨਹੀਂ ਸਕਦਾ।
ਬਾਈ ਉਹ ਬੰਦੇ ਨਾਲ ਕੀ ਹੋਈ, ਉਹ ਤੋਂ ਜਦੋਂ ਟਰਾਲਾ ਯੂ ਟਰਨ ਵੱਜ ਗਿਆ, ਜਿਵੇਂ ਮਰਜ਼ੀ ਲਾ ਲਾ। ਪਹਿਲੀ ਗੱਲ ਤਾਂ ਉਹ ਡਰਾਈਵਰ ਇੰਨਾ ਮਾੜਾ ਵੀ ਨਹੀਂ ਸੀ, ਉਹਨੂੰ ਲਾਇਸੈਂਸ ਕਿਸੇ ਹਿਸਾਬ ਨਾਲ ਹੀ ਮਿਲਿਆ ਸੀ ਉੱਧਰਲੀ ਗਵਰਨਮੈਂਟ ਦਾ, ਐ ਅਮਰੀਕਾ ਲਾਇਸੈਂਸ ਵੀ ਨਹੀਂ ਦਿੰਦਾ।
ਹਿਸਾਬ ਨਾਲ ਹੀ। ਹੂੰ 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 ਹੂੰ
ਠੀਕ ਆ, ਉਹ ਤੋਂ ਬੰਦੇ ਮਰ ਗਏ, ਪਰ ਆਪਣੇ ਜਿਹੜੇ ਪੰਜਾਬੀ ਵੀਰ ਆ ਸਾਰੇ ਨਹੀਂ, ਕਿਉਂਕਿ ਹੁਣ ਬਹੁਤ ਵੱਡੀ ਪੱਧਰ ਤੇ ਹੱਕ 'ਚ ਵੀ ਆਇਆ। ਕੁਛ ਪੰਜਾਬੀ ਵੀਰ ਉਹਨਾਂ ਦੀਆਂ ਲੱਤਾਂ ਖਿੱਚਦੇ ਸੀ ਵੀ ਕਿਸੇ ਦਾ ਪਰਿਵਾਰ ਮਾਰਤਾ। ਕਿਹਦਾ ਜੀ ਕਰਦਾ ਕਿਸੇ ਦਾ ਪਰਿਵਾਰ ਮਾਰਨ ਨੂੰ?
ਨਹੀਂ ਕਰਦਾ। ਹਾਂ।
ਕਰਦਾਗਾ? ਕੋਈ ਬੰਦਾ ਨਹੀਂ ਇਹ ਸੋਚਦਾ ਵੀ ਸਾਥੋਂ ਕਿਸੇ ਦੇ ਪਰਿਵਾਰ ਦਾ ਨੁਕਸਾਨ ਹੋ ਜਾਏ। ਰੱਬ ਦਾ ਕੈਮਰਾ ਸਾਰਿਆਂ ਨੂੰ ਦੇਖਦਾਗਾ। ਠੀਕ ਆ, ਉਹ ਬੰਦੇ ਤੋਂ ਗਲਤੀ ਹੋ ਗਈ। ਪਹਿਲੇ ਦਿਨ ਬਾਈ ਗੋਰਿਆਂ ਨੇ ਉਹਦਾ ਵਿਰੋਧ ਕਰਿਆ ਪੇਜਾਂ ਤੇ ਵੀ ਗਲਤ ਹੋ ਗਿਆ।
ਹੂੰ ਹੂੰ
ਫਿਰ ਇਸ ਟਾਈਮ ਗੋਰੇ ਅੱਸੀ ਪਰਸੈਂਟ ਉਹਦੇ ਹੱਕ 'ਚ ਆ ਗਏ।
ਅੱਛਾ।
ਗੋਰੇ ਵੱਡੇ ਪੱਧਰ ਤੇ ਕਹਿ ਰਹੇ ਆ ਵੀ ਇਹ ਬੰਦੇ ਨਾਲ ਧੱਕਾ ਹੋ ਰਿਹਾ, ਵੀ ਜੇ ਇਹਨੂੰ ਪੰਜਾਹ ਸਾਲ ਦੀ ਸਜ਼ਾ ਹੁੰਦੀ ਆ, ਅਠਾਈ ਸਾਲ ਇਹਦੀ ਪਹਿਲਾਂ ਉਮਰ ਆ, ਫਿਰ ਤਾਂ ਫਿਰ ਇਹ ਸੱਤਰ ਬਹੱਤਰ ਤਿਹੱਤਰ ਦਾ ਹੋ ਕੇ ਆਊਗਾ ਹਨਾ।
ਹੂੰ ਬਹੱਤਰ, ਹਾਂ। ਹੂੰ
ਤੇ ਵੀ ਇਦੋਂ ਬਾਅਦ ਬੰਦੇ ਦੇ ਪੱਲੇ ਕੀ ਰਹਿੰਦਾ ਹੈਗਾ? ਤੁਹਾਨੂੰ ਪਤਾ ਜਵਾਨੀ ਉੱਥੇ ਚਲੀ ਜਾਣੀ ਆ ਹਨਾ, ਜ਼ਿੰਦਗੀ ਉੱਥੇ ਹੀ ਗਲ ਜਾਣੀ ਆ। ਇਹ ਸੀਰੀਅਸ ਮੁੱਦਾ ਕਿਤੇ ਉਹ ਉਵੇਂ ਨਹੀਂ, ਉੱਥੇ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹ ਕਿਵੇਂ ਕੀਤਾ ਜਾ ਰਿਹਾ? ਟਰੰਪ ਸਰਕਾਰ ਸਿਰਫ ਇਹ ਮੁੱਦੇ ਤੇ ਬਣੀ ਸੀ ਵੀ ਅਸੀਂ ਪ੍ਰਵਾਸੀਆਂ ਨੂੰ ਕੱਢਾਂਗੇ, ਪਿੱਛੇ ਜਹਾਜ਼ ਚੜਾ ਕੇ ਆਪਣੇ ਬੰਦੇ ਇੱਧਰ ਬਈ ਤੋਰੇ ਵੀ ਆ।
ਹੂੰ ਹੂੰ ਹੂੰ
ਵੱਡੇ ਪੱਧਰ ਤੇ ਇਹੀ ਰੌਲਾ ਚੱਲਿਆ ਸੀ। ਅੱਜ ਉੱਥੇ ਕੀ ਹੋ ਰਿਹਾ ਸਭ ਨੂੰ ਪਤਾ ਹੈਗਾ ਵੀ ਕਿੱਥੇ ਬਾਈ ਜਦੋਂ ਤੋਂ ਬੰਦੇ ਮਰ ਗਏ, ਉਹਨੂੰ ਕਿਸੇ ਨੇ ਕੁਝ ਨਹੀਂ ਕਿਹਾ ਵੀ ਤੂੰ ਆਦਾ ਘਰੇ ਚਲਿਆ ਜਾ।
ਹੂੰ
ਕਾਰਨ ਕੀ ਸੀ? ਉੱਥੇ ਰਾਜਨੀਤੀ ਕਰਨੀ ਸੀ। ਆਪਣੇ ਵੀ ਹੁੰਦੀ ਆ, ਵਿਰੋਧੀ ਧਿਰਾਂ ਵੀ ਕਰਦੀਆਂ, ਮੌਜੂਦਾ ਸਰਕਾਰਾਂ ਵੀ ਕਰਦੀਆਂ।
ਆਪਣੇ ਵੀ ਹੁੰਦੀ ਆ। ਹੂੰ ਹੂੰ ਹੂੰ
ਗਵਰਨਰ ਆ ਆਪ, ਪੁਲਿਸ ਤੋਂ ਬਿਨਾਂ ਗਵਰਨਰ ਆਪ ਜਾ ਕੇ ਉਹਦਾ ਗਲ ਫੜ ਕੇ ਕਹਿੰਦਾ ਵੀ ਹਾਂ ਤੂੰ, ਸਾਰਾ ਮੀਡੀਆ ਨਾਲ ਲੈ ਕੇ ਕਹਿੰਦਾ ਵੀ ਤੂੰ ਐਂ ਕੀਤਾ।
ਹੂੰ ਹੂੰ ਠੀਕ ਹੈ।
ਉਹ ਪੂਰੇ ਵੱਡੇ ਪੱਧਰ ਤੇ ਅਮਰੀਕਾ 'ਚ ਰੌਲਾ ਪਾਇਆ ਜਾਂਦਾ ਵੀ ਟਰੰਪ ਸਰਕਾਰ ਦੁਬਾਰੇ ਵੀ ਲਿਆਓ ਇਹਨੂੰ, ਇਹਦੀ ਪਾਰਟੀ ਬਾਹਲੀ ਘੈਂਟ ਆ ਵੀ ਇਹ ਪ੍ਰਵਾਸੀਆਂ ਨੂੰ ਡੱਕਰ ਰਿਹਾ, ਗ੍ਰੀਨ ਕਾਰਡ ਨਹੀਂ ਦੇ ਰਿਹਾ, ਸਾਰਿਆਂ ਨੂੰ ਕੱਢ ਰਿਹਾ ਇੱਥੋਂ।
ਹੂੰ ਹੂੰ ਹੂੰ
ਉਹ ਵੱਡੇ ਪੱਧਰ ਤੇ ਮਾਹੌਲ ਹੋ ਰਿਹਾ। ਪਿੱਛੇ ਜੇ ਆਸਟ੍ਰੇਲੀਆ, ਸਾਰਿਆਂ ਨੂੰ ਪਤਾ ਹੈਗਾ, ਮੁੰਡੇ ਦਾ ਨਾਂ ਸ਼ਾਇਦ ਨਵਦੀਪ ਸਿਰਗਿੱਲ ਸੀ, ਪਤਾ ਨਹੀਂ ਕੀ ਸੀ, ਮੇਰੇ ਹੁਣ ਯਾਦ ਨਹੀਂ। ਸੰਗਰੂਰ ਏਰੀਏ 'ਚ ਉਹਦਾ ਪਿੰਡ ਸੀ। ਉਹਦਾ ਭਰਾ ਵੀ ਹੁਣ ਅੱਜ ਕੱਲ੍ਹ ਉੱਥੇ ਮੈਨੂੰ ਲੱਗਦਾ ਮੇਲਾ ਕਰਾਉਂਦਾ ਆਸਟ੍ਰੇਲੀਆ, ਉਹ ਵੀ ਆਪ ਵੀ ਕਰਾਉਂਦਾ ਹੁੰਦਾ ਸੀ। ਨਵਦੀਪ ਅਲੀ ਸ਼ੇਰ, ਅਲੀ ਸਰ ਪਿੰਡ ਸੀ, ਬਹੁਤ ਘੈਂਟ ਮੁੰਡਾ ਸੀ, ਸਾਰੇ ਗਾਇਕ ਉਹਦੇ ਕੋਲ ਜਾਂਦੇ ਸੀ, ਸੋਹ ਲਵਾਉਂਦਾ ਸੀ। ਉਹ ਤੋਂ ਬਾਈ ਕੀ ਹੋਇਆ, ਉਹ ਟਰਾਲਾ ਚਲਾ ਰਿਹਾ ਸੀ, ਉਹਨੂੰ ਗੋਰੇ ਨੇ ਮਾਰਤਾ ਸੀ, ਅੱਗ ਲਾਤੀ ਸੀ ਹਾਂ ਬੈਠੇ ਨੂੰ ਟਰਾਲੇ 'ਚ।
ਹੂੰ ਹੂੰ ਅੱਛਾ। ਹੂੰ
ਵੱਡੇ ਪੱਧਰ ਤੇ ਜਦੋਂ ਤੋਂ ਰੌਲਾ ਪਿਆ, ਉਹ ਕੁਦਰਤੀ ਗੱਲ ਹੈ, ਜਿੱਥੇ ਬੰਦੇ ਦੀ ਘੱਟ ਗਿਣਤੀ ਹੋਵੇ ਉੱਥੇ ਸੁਣੀ ਨਹੀਂ ਜਾਂਦੀ, ਹਰ ਇੱਕ ਦੇਸ਼ 'ਚ ਹੀ ਆ।
ਹੂੰ ਹੂੰ ਸੁਣੀ ਸਹੀ ਹੈ। ਹਾਂ,
ਉੱਥੇ ਕੀ ਕੀਤਾ, ਗੋਰੇ ਨੂੰ ਥੋੜੇ ਚਿਰ ਬਾਅਦ ਇਹ ਕਹਿ ਕੇ ਰਿਹਾ ਕਰ ਦਿੱਤਾ, ਕਿਉਂਕਿ ਅਗਲਾ ਆਪਦੀ ਇਹਦੀ ਕਰੂਗੀ ਜਿਹਦੀ ਗਿਣਤੀ ਵੱਧ ਆ।
ਕਰੂਗਾ ਇਹਦਾ। ਹਾਂ।
ਕਹਿੰਦੇ ਵੀ ਇਹਦਾ ਦਿਮਾਗ ਹਿੱਲਿਆ ਸੀ, ਉੱਥੇ ਇਹ ਹੋਇਆ, ਉਦੋਂ ਉਹਨੂੰ ਐਡੀ ਸਜ਼ਾ ਨਹੀਂ ਹੋ ਸਕੀ।
ਹੂੰ ਹੂੰ
ਹੁਣ ਆ ਜਾਓ ਅਮਰੀਕਾ 'ਚ। ਅਮਰੀਕਾ 'ਚ ਗੋਰੇ ਨੇ ਪਿੱਛੇ ਜੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਬੰਦੇ ਮਾਰਤੇ ਬਹੁਤ ਜ਼ਿਆਦਾ, ਪੰਜ ਛੇ ਬੰਦਿਆਂ ਤੋਂ ਵੀ ਵੱਧ ਰਗੜਤੇ ਸੀ ਟਰਾਲੇ ਥੱਲੇ।
ਹੂੰ ਹੂੰ
ਉੱਥੇ ਵੱਡੇ ਪੱਧਰ ਤੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਜ਼ਾ ਐਡੀ ਵੱਡੀ ਹੋਣੀ ਆ, ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਕੀ ਕਰਿਆ, ਆਹੀ ਮੁਹਿੰਮ ਜਿਹੜੀ ਆਪਾਂ ਇਹਦੇ ਲਿੰਕ ਪਾਵਾਂਗੇ ਵੀ ਤੁਸੀਂ ਵੱਧ ਤੋਂ ਵੱਧ ਪਟੀਸ਼ਨ ਦਾਇਰ ਕਰੋ। ਪਟੀਸ਼ਨ ਪਾਈ, ਲੱਖਾਂ ਗੋਰੇ ਬਾਈ ਉਹਦੇ ਹੱਕ 'ਚ ਆ ਗਏ ਵੀ ਚਲੋ ਉਹ ਚਲੇ ਗਏ ਦੁਨੀਆ ਤੇ, ਇਹਦਾ ਕਾਹਨੂੰ ਘਰ ਖਰਾਬ ਕਰਨਾ, ਵੀ ਚਲੋ ਹੋ ਜਾਂਦਾਗਾ।
ਸਹੀ ਗੱਲ ਹੈ।
ਹਰ ਇੱਕ ਬੰਦਾ ਯਾਰ, ਕੋਈ ਵੀ ਢਿੱਡੋਂ ਡਰਾਈਵਰ ਨਹੀਂ ਬਣਦਾ। ਇੱਕ ਡਰਾਈਵਰ ਵੀਰਾਂ ਨਾਲ ਤੁਸੀਂ ਹੋਰ ਗੱਲਬਾਤ ਕਰਕੇ ਦੇਖਿਓ, ਉਹਨਾਂ ਦਾ ਇੱਕ ਲਫ਼ਜ਼ ਹੁੰਦਾ ਵੀ ਬੰਦਾ ਸਾਰੀ ਉਮਰ ਡਰਾਈਵਰ ਨਹੀਂ ਬਣਦਾ, ਜਿੰਨਾ ਮਰਜ਼ੀ ਪੱਕਾ ਹੈ।
ਡਰਾਈਵਰ ਨਹੀਂ ਬਣ
ਬਾਈ ਮੈਂ ਨਿਕਲਦਾ ਘਰੋਂ, ਮੈਨੂੰ ਪਤਾ ਹੈਗਾ ਵੀ ਮੈਂ ਸਹੀ ਮੁੜਿਆਉਂਗਾ, ਆਪ ਸਹੀ ਆ ਤਾਂ ਅਗਲਾ ਠੋਕੂ ਵਿੱਚ, ਕਿਵੇਂ ਨਾ ਕਿਵੇਂ ਹੋ ਹੀ ਜਾਣਾ ਹੁੰਦਾ ਕੰਮ।
ਸਹੀ ਗੱਲ
ਬਾਕੀ ਬਾਈ ਮੈਂ ਤਾਂ ਇੱਕ ਗੱਲ ਹੋਰ ਕਹਿਣਾ ਹੁੰਦਾ ਵੀ ਯਾਰ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਤੁਸੀਂ ਐਂ ਦੇਖੋ ਵੀ ਕਿੰਨੀ ਘੈਂਟ ਹੱਸਦੀ ਖੇਡਦੀ ਜ਼ਿੰਦਗੀ, ਕਿਸੇ ਦਾ ਪਤਾ ਲੱਗਦਾ ਵੀ ਦੋ ਮਿੰਟਾਂ 'ਚ ਕਿੱਧਰ ਹੋ ਜੇ।
ਇਹ ਤਾਂ
ਹੁਣ ਬਾਈ ਕੀਰਤਨਪੁਰ ਫੁੱਲ ਪਾਉਣ ਜਾਂਦੇ ਆ ਲੋਕ, ਸਾਰਾ ਸਾਰਾ ਪਰਿਵਾਰ ਚਲਿਆ ਜਾਂਦਾ, ਮਰ ਜਾਂਦੇ ਨੇ।
ਹੂੰ ਹੂੰ
ਕੋਈ ਪਤਾ ਨਹੀਂ ਭਰਾਵੋ, ਰੱਬ ਤੋਂ ਡਰ ਕੇ ਰਹੋ, ਕਦੋਂ ਕਿਹਦੇ ਪਰਿਵਾਰ ਨੂੰ ਕਿੱਥੇ ਕੀ ਹੋ ਜੇ, ਇਹਦਾ ਕੀ ਪਤਾ ਬਈ, ਹਨਾ।
ਕੀ ਹੋ ਜਾਣਾ, ਸਹੀ ਗੱਲ।
ਮੈਨੂੰ ਐਂ ਲੱਗਦਾ ਵੀ ਜ਼ਿੰਦਗੀ ਹਰ ਇੱਕ ਬੰਦੇ ਦੀ ਥੋੜੀ ਆ, ਤੇ ਆਪਾਂ ਇੱਕੋ ਜਿਵੇਂ ਮੈਨੂੰ ਕਹਿੰਦੇ ਨੇ ਵੀ ਮਾੜੇ ਦੀ ਪੱਤਣ ਤੇ ਚੜਦੀ ਆ, ਉਵੇਂ ਆ ਵੀ ਇੱਥੇ ਕੋਈ ਪਤਾ ਨਹੀਂ ਕਦੋਂ ਕਿਸੇ ਨਾਲ ਕੀ ਹੋ ਜੇ। ਮਾੜੇ ਬੰਦੇ ਨੂੰ ਛੇਤੀ ਲੋਕ ਟਾਰਗੇਟ ਕਰ ਦਿੰਦੇ ਆ। ਸ਼ਾਇਦ ਉਹਦਾ ਪਿਓ ਵੀ ਹੈ ਨਹੀਂ, ਉਹਦਾ ਭਰਾ ਵੀ ਅੱਜ ਪੁਲਿਸ ਨੇ ਚੱਕ ਲਿਆ। ਨਰਮ ਜਿਹਾ ਮੁੰਡਾ ਗਾ, ਜਦੋਂ ਤੁਸੀਂ ਉਹਨੂੰ ਉਹਦੀ ਸ਼ਕਲ ਦੇਖੋਗੇ, ਜੂੜਾ ਵਿਚਾਰੇ ਦਾ ਬੰਨਿਆ ਹੋਇਆ, ਸਿਰ ਤੇ ਪੱਗ ਨਹੀਂ, ਹਾਂ ਨੀਵੀਂ ਪਾ ਕੇ ਉਹਦੇ ਰੋਣ ਆਉਂਦਾ ਵੀ ਯਾਰ ਵੀ ਬੰਦਿਆਂ ਨੂੰ ਧੱਕਾ ਹੋ ਰਿਹਾ।
ਨੀਵੀਂ ਨੀਵੀਂ ਪਾਈ ਵੀ ਜਮਾ।
ਪੰਜਾਬੀ ਕੀ ਕਰ ਰਿਹਾ? ਠੀਕ ਆ, ਕੁਛ ਉਧਰ ਪਹਿਲਾਂ ਉਹਦੇ ਉਲਟ ਵੀ ਹੋਏ, ਪਰ ਅੱਜ ਮਾਹੌਲ ਇੱਧਰ ਬਣ ਰਿਹਾ। ਹੁਣ ਮੈਂ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਖਿੜ ਕੱਪਰ ਗਏ ਪੂਰੇ ਸਾਰੇ ਦੇਸ਼ਾਂ 'ਚ, ਜੇ ਬਚਣਾ ਤਾਂ ਤੁਸੀਂ ਇਕੱਠੇ ਹੋ ਜਾ ਕਰੋ, ਆਪਦੇ ਬੰਦਿਆਂ ਨਾਲ ਖੜ ਜਾ ਕਰੋ। ਲੱਤਾਂ ਖਿੱਚਣ ਦਾ ਕੋਈ ਫਾਇਦਾ ਨਹੀਂ, ਦੁਨੀਆ ਦੀ ਹਰ ਇੱਕ ਕਮਿਊਨਿਟੀ ਆਪਦੇ ਬੰਦਿਆਂ ਨਾਲ ਖੜਦੀ ਆ। ਆਪਾਂ ਕੀ ਕਰਦੇ ਆ? ਆਪਾਂ ਪਹਿਲਾਂ ਉਲਟ ਚੱਲਦੇ ਆ, ਜਦੋਂ ਸਾਰੀ ਗੱਲਬਾਤ ਦਾ ਪਤਾ ਲੱਗਦਾ ਫੇਰ ਖੜਦੇ ਆ। ਅੱਜ ਉਹ ਮੁੰਡੇ ਦੇ ਬਾਈ ਆਪਾਂ ਨੂੰ ਹੱਕ 'ਚ ਬੋਲਣ ਦੀ ਲੋੜ ਆ, ਪਟੀਸ਼ਨ ਦਾਇਰ ਕਰਨ ਦੀ ਲੋੜ ਆ।
ਸਹੀ ਗੱਲ ਆ।
ਹੁਣ ਐਂ ਤਾਂ ਹੈ ਨਹੀਂ ਬਾਈ ਵੀ ਪੰਜਾਬੀ ਅੱਜ ਮਾੜੇ ਆ ਉਹਦਿਆਂ ਤੇ ਆ। ਇੰਗਲੈਂਡ 'ਚ ਕਿੰਨੇ ਐਮਪੀ ਜਿੱਤੇ ਵੇ ਆ, ਕੈਨੇਡਾ 'ਚ ਤਾਂ ਸਰਕਾਰ ਬਣਾਉਣ ਤੱਕ ਗਏ ਆ ਜਗਮੀਤ ਵਰਗੇ, ਇੱਥੇ ਬਹੁਤ ਐਮਪੀ ਜਿੱਤੇ ਵੇ ਅਮਰੀਕਾ 'ਚ।
ਹੂੰ ਹੂੰ
ਆਪਣੀ ਪੂਰੀ ਵੱਡੀ ਪਾਵਰ ਆਪਾਂ ਸਾਰੇ ਕਿਤੇ ਰੱਖਦੇ ਆ।
ਪੂਰਾ ਦਬਾਅ ਪੈ ਸਕਦਾ, ਪੈ ਸਕਦਾ।
ਹਾਂ, ਪੈ ਸਕਦਾ ਨਾ, ਐਡੀ ਗੱਲ ਨਹੀਂ ਹੈਗੀ। ਜਦੋਂ ਆਪਣੇ ਤੁਸੀਂ ਕੈਨੇਡਾ 'ਚੋਂ ਵੀ ਬਾਹਰ ਠਾਓ, ਇੰਗਲੈਂਡ 'ਚੋਂ ਵੀ ਆਪਣੇ ਐਮਪੀ ਪੰਜਾਬੀ ਥਾਂ ਥਾਂ ਤੇ ਆ ਯਾਰ। ਅੱਜ ਪੂਰੇ ਵਰਲਡ 'ਚ ਸਿੱਕਾ ਚੱਲ ਰਿਹਾ ਆਪਣਾ। ਖਾਲਸਾ ਏਡ ਵਾਲਾ ਰਵੀ ਦੁਨੀਆ ਦੇ ਹਰ ਇੱਕ ਥਾਂ ਲੰਗਰ ਲਾ ਰਿਹਾ, ਉਹਨੂੰ ਸਾਰੇ ਜਾਣਦੇ ਆ।
ਹੂੰ ਹਾਂ, ਪੂਰਾ ਬਣ ਸਕਦਾ ਦਬਾਅ,
ਹੈਂ, ਅਮਰੀਕਾ ਦੇ ਜੱਜ ਸਭ ਜਾਣਦੇ ਵੀ ਪੰਜਾਬੀ ਕੌਣ ਆ, ਕੌਣ ਕਿੱਥੇ ਕੀ ਆ।
ਸਹੀ ਗੱਲ।
ਵੀ ਉਹਨੂੰ ਆਪਾਂ ਛਡਾਉਣਾ ਪਟੀਸ਼ਨ ਲੱਖਾਂ ਦੇ। ਆਹ ਵੀਡੀਓ ਇੰਨੀ ਸ਼ੇਅਰ ਕਰੋ, ਇਹਦੇ ਥੱਲੇ ਬਾਇਓ 'ਚ ਲਿੰਕ ਪਾਵਾਂਗੇ ਅਸੀਂ, ਇਹ ਇੰਨੀ ਸ਼ੇਅਰ ਕਰਨੀ ਆ ਤੁਸੀਂ ਵੀ ਇਹ ਕੱਲਾ ਕੱਲਾ ਬੰਦਾ ਇਹ ਖਿੱਚਦੇ ਕੰਮ ਵੀ ਲਿੰਕ ਪਾ ਪਾ ਪਾ, ਹਨਾ, ਪਟੀਸ਼ਨ ਦਾਇਰ ਕਰ ਕਰ ਉਹ ਬੰਦੇ ਨੂੰ ਆਪਾਂ ਛਡਾ ਲਈਏ। ਬਾਈ ਆਪਦੇ ਸੁਪਨੇ ਪੂਰੇ ਕਰਨ ਜਾਂਦਾ ਬੰਦਾ, ਘਰ ਛੱਡਦਾ, ਕਿਸੇ ਦਾ ਜੀ ਨਹੀਂ ਕਰਦਾ ਜਹਾਜ਼ ਚੜ੍ਹਨ ਨੂੰ, ਮਾਂ ਪਿਓ ਨੂੰ ਛੱਡ ਕੇ, ਹਨਾ।
ਕਿਹਦਾ ਜੀ ਕਰਦਾ, ਸਹੀ ਗੱਲ।
ਤੇ ਜੇ ਹੁਣ ਤੁਸੀਂ ਐਂ ਕਹਿ ਦੋ ਵੀ ਉਹ ਤੋਂ ਐਂ ਹੋ ਗਿਆ, ਉਹਨੇ ਜਾਣ ਕੇ ਕਰਤਾ। ਹੁਣ ਮੇਰੀ ਗੱਲ ਸੁਣੋ, ਹੜ੍ਹ ਆਏ ਆ ਬਾਈ, ਇੱਕ ਚੀਕ ਮਾਰੀ ਇੱਧਰਲੇ ਪੰਜਾਬੀ ਨੇ, ਕੱਲਾ ਕੱਲਾ ਐਨ ਆਰ ਆਈ ਰੋਂਦਾ ਰੋਂਦਾ ਲੋਕਾਂ ਨੂੰ ਫੰਡ ਭੇਜਣ ਲੱਗ ਗਿਆ ਪੈਸੇ। ਭਰਾਵੋ, ਐਨ ਆਰ ਆਈਆਂ ਤੋਂ ਤਾਂ ਬੰਦੇ ਇੱਧਰਲੇ ਨਹੀਂ ਮਰੇ ਜਰੇ ਜਾਂਦੇ, ਜੋ ਕੋਈ ਬਿਮਾਰ ਠਮਾਰ ਆ, ਜੇ ਕੋਈ ਆਪਣੇ ਪਿੰਡਾਂ 'ਚ ਹੁੰਦਾ ਕੋਈ ਵਿਹੜੇ ਵਾਲਾ, ਮੈਂ ਵੀ ਸਿੱਖ ਭਰਾ ਜਾਂ ਕੋਈ ਹੋਰ ਬਿਮਾਰ, ਇੱਕ ਮਿੰਟ ਲਾਉਂਦੇ ਆ ਉਹ ਪੈਸੇ ਭੇਜਣ ਨੂੰ।
ਸਹੀ ਗੱਲ। ਮਿੰਟ ਲਾਉਂਦੇ ਆ, ਸਹੀ ਗੱਲ।
ਠੀਕ ਆ, ਉਹ ਐ ਉਹਨਾਂ ਦਾ ਕੀੜੀ ਨਹੀਂ ਮਰਦੀ ਆ। ਕੋਈ ਵੀ ਬੰਦਾ, ਤੁਸੀਂ ਐਂ ਦੇਖੋ, ਜਿਹੜੇ ਬੰਦੇ ਵੀਡੀਓ ਦੇਖ ਰਹੇ ਆ, ਤੁਸੀਂ ਮਾਰ ਦੋਗੇ ਕਿਸੇ ਨੂੰ ਕੁਝ? ਦੱਸਿਓ ਮਾੜਾ ਜਿਹਾ। ਹੁਣ ਵਿੱਚ ਲੋਕ ਇਹ ਮੁੱਦਾ ਉਠਾ ਰਹੇ ਆ ਵੀ ਇਹਨੇ ਸਾਡਾ ਕੰਮ ਖਰਾਬ ਕਰਤਾ, ਇਹਨੇ ਐਂ ਕਰਤਾ, ਆਉਣ ਵਾਲੇ ਡਰਾਈਵਰ ਕੀ ਕਰਨਗੇ ਉਹ ਜਾ। ਤੇ ਜੇ ਬਾਈ ਸੋਥੋਂ ਹੋ ਜੇ, ਲੋਕਾਂ ਦੇ ਘਰੇ ਅੱਗ ਲੱਗੀ ਸਭ ਨੂੰ ਬਸੰਤਰ ਲੱਗਦੀ ਹੈ, ਜਦੋਂ ਆਪਦੇ ਲੱਗਦੀ ਹੈ ਨਾ ਫਿਰ ਬੰਦੇ ਚੀਕ ਮਾਰਦੇ ਹੁੰਦੇ। ਤੁਸੀਂ ਅੱਜ ਆਪਦੇ ਭੈਣ ਭਾਈਆਂ ਨਾਲ ਖੜ ਜਾ ਕਰੋ। ਪਹਿਲਾਂ ਹੀ ਆਪਾਂ ਤਾਂ ਬਾਹਲੇ ਥੋੜੇ ਆ। ਮਹਾਰਾਜਾ ਰਣਜੀਤ ਸਿੰਘ ਵੇਲੇ ਆਪਣੀਆਂ ਸੋਲਾਂ ਸਤਾਰਾਂ ਮਿਸਲਾਂ ਚੱਲਦੀਆਂ ਸੀ। ਅਸਲ ਨਾਲ ਆਪਾਂ ਕਿਉਂ ਨਹੀਂ, ਆਪਾਂ ਅਮੀਰ ਬਹੁਤ ਹੋਏ, ਦੁਨੀਆ ਤੇ ਨਾਂ ਬਾਈ ਬਹੁਤ ਚਲਾਇਆ।
ਹੂੰ ਹੂੰ ਹੂੰ
ਆਪਾਂ ਇੱਕ ਗੱਲ ਤੋਂ ਹੀ ਮਾਰ ਖਾਧੀ ਹੈ, ਇਕੱਠੇ ਨਹੀਂ ਹੋਏ ਕਦੇ ਵੀ, ਨਹੀਂ ਹੋਏ, ਕਦੇ ਵੀ ਨਹੀਂ ਹੋਏ।
ਇਕੱਠੇ ਨਹੀਂ ਹੋਏ, ਹਾਂ।
ਆਪਦੇ ਬੰਦਿਆਂ ਦੇ ਵਿਰੁੱਧ ਖੜਨ ਨਹੀਂ ਖੜਨਾ ਇਹਨਾਂ, ਹਨਾ?
ਸਹੀ ਗੱਲ।
ਜਿਹੜਾ ਵੀ ਬੰਦਾ ਚੰਗਾ ਆ, ਇੱਕ ਦੂਜੇ ਦੀਆਂ ਲੱਤਾਂ ਇਹਨਾਂ ਨੇ ਖਿੱਚਣੀਆਂ ਖਿੱਚਣੀਆਂ, ਜੋ ਕਿ ਬਹੁਤ ਮਾੜੀ ਗੱਲ ਆ। ਹਰ ਇੱਕ ਕੌਮ, ਤੁਸੀਂ ਐਂ ਦੇਖੋ, ਗੋਰਿਆਂ ਦੀ ਕੋਈ ਕੁੜੀ ਮੁੰਡਾ ਕੋਈ ਤੀਰ ਕਮਾਨ ਚ ਤਕੜੇ ਹੋਣ, ਹਾਕੀ ਚ ਤਕੜੇ ਹੋਣ, ਫੋਟੋਆਂ ਲਾਉਂਦੇ ਆ ਪਤੰਦਰ ਐ ਬਣਾ ਬਣਾ ਕੇ ਵੀ ਸਾਡੇ ਵਾਲਿਆਂ ਨੇ ਨਾਂ ਚੱਕਤਾ।
ਨਾ ਚੱਕਦਾ ਤੇ।
ਤੇ ਆਪਾਂ ਤਾਂ ਬਾਈ ਲੱਖਾਂ ਆਪਣੀਆਂ ਸ਼ਹੀਦੀਆਂ, ਚੱਪੇ ਚੱਪੇ ਤੇ ਆਪਣਾ ਸ਼ਹੀਦ ਆ।
ਹੂੰ
ਇੰਗਲੈਂਡ ਉੱਨੀ ਸੌ ਇਕੱਤੀ ਕੁੱਤੀ ਤੋਂ ਪਹਿਲਾਂ ਆਪਣਾ ਦਸ ਲੱਖ ਬੰਦਾ ਜਾ ਕੇ ਉਹਨਾਂ ਦੇ ਵੱਲੋਂ ਲੜ ਪਿਆ ਸੀਗਾ। ਸ਼ਹੀਦੀਆਂ ਹੀ ਬਹੁਤ ਬੰਦੇ ਦੇ ਗਏ ਸੀ ਵੱਡੇ ਪੱਧਰ ਤੇ। ਆਪਾਂ ਪੂਰੇ ਵਰਲਡ 'ਚ ਜਰਮਨ 'ਚ ਜਾ ਕੇ ਲੜੇ ਆ। ਆਪਣੇ ਵਰਗਾ ਤਾਂ ਕਿਤੇ ਕੌਮ, ਧਰਤੀ, ਪੰਜਾਬੀਅਤ, ਬੋਲੀ, ਰਹਿਮਦਿਲੀ ਕਿਤੇ ਨਹੀਂ।
ਹੈ ਹੀ ਨਹੀਂ। ਹੂੰ ਕਿਤੇ ਨਹੀਂ।
ਹਾੜਾ ਇਹ ਆ, ਅੱਜ ਤੁਸੀਂ ਬਾਈ ਤੁਸੀਂ ਫਿਰਦੇ ਸੀ ਪਿੰਡ 'ਚ ਆਪਣੇ ਕਰਦੇ ਸੀ ਨਾ, ਤੁਸੀਂ ਐ ਨਹੀਂ ਕਰਿਆ ਵੀ ਕੋਈ ਤੁਸੀਂ ਸ਼ੋਅ ਆਫ ਕਰਨਾ ਜਾਂ ਕੁਛ ਹੋਰ।
ਹੂੰ ਹੂੰ ਅੱਜ ਫੰਡ ਇਕੱਠਾ ਕਰਿਆ ਜੀ। ਹੂੰ ਹੂੰ
ਤੁਸੀਂ ਪਤਾ ਕਿਉਂ? ਉਹ ਬੰਦੇ ਦੇ ਦਿਲ ਨੂੰ ਲੱਗਦੀ ਹੈ ਯਾਰ ਵੀ ਕੱਲ ਨੂੰ ਸਾਡੇ ਤੇ ਵੀ ਆ ਸਕਦਾ।
ਸਾਡੇ ਦੀ ਵੀ ਆ ਸਕਦੀ, ਕਿਸੇ ਦੀ ਵੀ ਆ ਸਕਦੀ।
ਠੀਕ ਆ, ਉੱਥੇ ਸੋਥੋਂ ਮੱਝਾਂ ਸੰਗਲਾਂ ਨਾਲ ਬੰਨੀਆਂ ਦੇਖੀਆਂ ਨਹੀਂ ਗਈਆਂ ਕਿਵੇਂ ਲਿਟੀ ਜਾਂਦੀਆਂ ਜਾਂ ਹੋਰ, ਉੱਥੇ ਸਾਰਾ ਪ੍ਰੋਗਰਾਮ ਸੋਥੋਂ ਦੇਖਿਆ ਨਹੀਂ ਗਿਆ।
ਹੂੰ
ਤੁਸੀਂ ਕੀ ਸੋਚਿਆ ਵੀ ਯਾਰ ਆਪਾਂ ਚਲੋ ਵੀ ਉਹਦਾ ਆਪਾਂ ਹੱਲ ਕੱਢ ਕੇ ਆਈਏ।
ਹੂੰ
ਠੀਕ ਆ, ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਵੀ ਆਪਣੇ ਪਿੰਡ ਦੇ ਪੈਸਿਆਂ ਨਾਲ ਜਾਂ ਹੋਰ ਪਿੰਡਾਂ ਦੇ ਪੈਸਿਆਂ ਨਾਲ ਵੀ ਐਂ ਤੁਸੀਂ ਸਾਰੀ ਭਰਮਾਈ ਕਰ ਦੋਗੇ, ਇੱਕ ਹੌਸਲਾ ਨਹੀਂ ਹੁੰਦਾ।
ਹੌਸਲਾ ਹੁੰਦਾ।
ਦੁਬਾਰੇ ਬੰਦੇ ਆਪਦਾ ਵਾਹਣ ਚੋਂ ਰੇਤਾ ਰੁੱਤਾ ਚੱਕ ਕੇ ਕਣਕ ਬੀਜਦੇ ਹੋ ਜਾਣਗੇ, ਨਹੀਂ ਕਣਕ ਵੀ ਨਹੀਂ ਬੀਜਣੀ ਹੈ।
ਨਹੀਂ ਵੀ ਨਹੀਂ। ਹੂੰ
ਆਪਣੇ 'ਚ ਤਾਂ ਰਹਿਮ ਦਿਲੀ ਇੰਨੀ ਕੌਮ 'ਚ ਤਾਂ ਕਿਹਦੇ 'ਚ ਆ? ਆਪਾਂ ਤਾਂ ਆਪਣੇ ਪਿੰਡ 'ਚ ਜਾਂ ਕਿਤੇ ਵੀ ਕੁਛ ਹੋ ਜਾ ਆਪਾਂ ਸਾਰੇ ਬੰਦੇ ਖੜਦੇ ਆ।
ਹੂੰ
ਆਪਣੇ ਲੋਕ ਇਹ ਆ, ਜੇ ਤਾਂ ਕੋਈ ਨਾਸਾਂ ਦਿਖਾਵੇ ਉਹਨੂੰ ਤਾਂ ਭੰਨਦੇ ਆ, ਜੇ ਕੋਈ ਮਾੜਾ ਗਰੀਬ ਆ, ਕੋਈ ਨਹੀਂ ਕੁਛ, ਤਾਂ ਉਹਦੇ ਨਾਲ ਵੀ ਖੜਦੇ ਆ ਜੇ ਧੱਕਾ ਹੁੰਦਾ।
ਪਾਉਂਦੇ ਆ।
ਇਸ ਲਈ ਉਹ ਮੁੰਡੇ ਨੂੰ ਅਸੀਂ ਸੱਚੋਂ ਇਹ ਕਹਿ ਰਹੇ ਆ ਵੀ ਯਾਰ ਸਾਰੀ ਕੌਮ ਨੂੰ, ਯਾਰ ਮੇਰੀ ਗੱਲ ਸੁਣ, ਤੁਹਾਨੂੰ ਵੀਡੀਓ ਦੇਖੋ, ਵੀਡੀਓ ਜਦੋਂ ਮੈਂ ਦੇਖਿਆ ਬਾਈ ਬੰਦੇ ਦੇ ਅੰਦਰ ਰੁੱਗ ਭਰਿਆ ਜਾਂਦਾ ਯਾਰ, ਹੈ ਚੱਕਿਆ ਬੰਦੇ ਨੇ ਨਾ ਯਾਰ, ਐ ਨਹੀਂ ਪਾਈ ਜਾਂਦਾ।
ਹੂੰ ਹੂੰ ਸਿਰ ਸਿਰ ਹੀ ਨਹੀਂ ਚੱਕਿਆ ਬੰਦੇ ਨੇ। ਨਹੀਂ ਪਈ ਜਦੋਂ
ਕਿਉਂ ਪਾਈ ਜਾਂਦਾ? ਵੀ ਯਾਰ ਉਹਨੇ ਬਸ ਦਿਮਾਗ 'ਚ ਹੀ ਚੱਲੀ ਜਾਂਦਾ ਵੀ ਹੁਣ ਤਾਂ ਯਾਰ ਕੋਈ ਫਾਇਦਾ ਨਹੀਂ ਨਿਕਲਿਆ, ਗਈ ਜ਼ਿੰਦਗੀ।
ਵੀ ਖਤਮ ਹੋ ਗਿਆ ਸਾਰਾ ਕੁਝ ਹੀ।
ਹਾਂ ਵੀ ਹੁਣ ਸਾਰੀ ਦੁਨੀਆ ਉੱਜੜ ਗਈ, ਸੁਪਨੇ ਲੈ ਕੇ ਘਰੋਂ ਤੁਰਿਆ ਹਨਾ, ਉਹ ਕਰਿਆ।
ਹੂੰ ਹੂੰ
ਉਹ ਬਾਬਿਓ ਆਪਣੀ ਵਰਗੀ ਕੌਮ ਤਾਂ ਦੁਨੀਆ ਤੇ ਮੈਨੂੰ ਭਾਲ ਦਿਓ ਕਿਤੇ, ਜੇ ਇਕੱਠੇ ਹੋ ਜਾਈਏ ਤੂੰ ਐਂ ਦੇਖ ਲਓ ਪੂਰੇ ਵਰਲਡ ਨੂੰ ਮੂਹਰੇ ਲਾ ਦਾਂਗੇ। ਬਾਰਡਰਾਂ ਤੇ ਆਪਾਂ ਚੱਲਦੇ ਆਂ, ਦੱਸੋ ਕਿੱਥੇ ਨਹੀਂ ਆਪਾਂ
ਕੈਨੇਡਾ, ਅਮਰੀਕਾ 'ਚ ਸਾ- ਸਾਰੇ ਟਰਾਲੇ ਆਪਣੇ ਹੀ ਚੱਲਦੇ ਆ ਪੰਜਾਬੀਆਂ ਦੇ।
ਆਪਣੇ ਚੱਲਦੇ ਆ। ਹਾਂ ਬਾਈ, ਅਸੀਂ ਪਿੱਛੇ ਜੇ ਲੱਖੇ ਵੇ ਨਾਲ ਕਲਕੱਤੇ, ਕਰਨਾਟਕਾ ਸਾਰੇ ਕਿਤੇ ਗਏ ਉਦੋਂ ਬੋਲੀ ਵੇਲੇ ਬਾਈ, ਐਡੇ ਐਡੇ ਫਾਰਮ ਯੂਪੀ, ਬਿਹਾਰ, ਕਰਨਾਟਕਾ, ਕਲਕੱਤੇ, ਐਡੇ ਐਡੇ ਫਾਰਮ ਖੇਤਾਂ ਦੇ ਯਾਰ, ਐ ਜ਼ਮੀਨਾਂ ਸੈੱਟ ਕਰੀ ਬੈਠੇ ਆ।
ਹੂੰ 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 ਹੂੰ
ਕਾਰੋਬਾਰ ਚ ਆਪਾਂ ਤਕੜੇ, ਆਪਾਂ ਮਾੜੇ ਕਿੱਥੇ ਆ?
ਹੂੰ
ਫਿਰ ਹੋਰ ਦੇਖ, ਇੰਨੇ ਘੈਂਟ ਬੰਦੇ ਆਪਾਂ, ਆਪਾਂ ਨੂੰ ਮੋਦੀ ਨੇ ਆਪਣਾ ਸੱਤ ਸੌ ਬੰਦਾ ਸ਼ਹੀਦ ਕਰਵਾਇਆ ਹਨਾ ਕਿਸਾਨ, ਫੇਰ ਵੀ ਜਿੱਦੇ ਉਹਨੇ ਗੁਰੂ ਨਾਨਕ ਦੇ ਜਨਮ ਦਿਨ ਤੇ ਉਹ ਕਰੇ, ਮਾਫ ਕਰੇ, ਆਪਾਂ ਨੇ ਫੇਰ ਵੀ ਰਹਿਮ ਦਿਲੀ ਨਹੀਂ ਵੀ ਯਾਰ ਵਧੀਆ ਕਰਤਾ, ਚਲੋ ਜਿਵੇਂ ਮਰਜ਼ੀ ਹੈ ਚਾ ਚੜਿਆ ਨਾ।
ਹੂੰ ਹੂੰ ਚਾਅ ਚੜ ਗਿਆ ਸਾਰਿਆਂ ਨੂੰ, ਚਾਅ ਚੜ ਗਿਆ ਪੂਰਾ ਵੀ ਆਪਣੇ ਗੁਰੂ ਨਾਨਕ ਦੇਵ ਜੀ ਦੇ ਉਹ ਕਰਿਆ ਭੰਨ।
ਹਾਂ, ਫੇਰ ਵੀ ਆਪਾਂ ਉਹ ਤਾਂ ਨਹੀਂ ਕਰਿਆ ਵੀ ਯਾਰ ਹਾਂ ਕਹਿਤਾ ਨਾ ਯਾਰ, ਐਡੇ ਨੁਕਸਾਨ ਖਾ ਕੇ, ਇੰਨੇ ਗਰੀਬ ਹੋ ਕੇ, ਇੰਨੇ ਭੁੱਖੇ ਮਰ ਕੇ, ਇੰਨੇ ਬੰਦੇ ਮਰਵਾ ਕੇ, ਫੇਰ ਵੀ ਆਪਣੇ ਬਾਬੇ ਨਾਨਕ ਵੱਲੋਂ ਆਪਣੀ ਇੱਕ ਰੀਤ ਚੱਲਦੀ ਆਈ ਵੀ ਭੁੱਖੇ ਨੂੰ ਤਾਂ ਲੰਗਰ ਖਵਾਉਣਾ, ਮਾੜੇ ਦੀ ਸਹਾਇਤਾ ਕਰਨੀ ਹੈ, ਇਹ ਆਪਣਾ ਚੱਲ ਰਿਹਾ ਸ਼ੁਰੂ ਤੋਂ।
ਹੂੰ ਵੀ ਚੱਲ ਕੋਈ ਨਾ ਚੱਲ। ਹੂੰ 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 ਸਹਾਇਤਾ ਕਰ।
ਤੂੰ ਐਂ ਦੇਖ ਬਾਈ, ਇੱਕ ਗੱਲ ਹੋਰ ਦੇਖ, ਕੌਮ 'ਚ ਕਿੱਡੀ ਕਲਾ ਆਉਂਦੀ ਆ ਜਦੋਂ ਆਪਾਂ ਦੇਖਦੇ ਆ। ਤੂੰ ਲੰਗਰ ਲਾ ਲਾ ਵੱਡੀ ਰੋਡ ਤੇ, ਅੱਜ ਲਾ ਲਾ, ਪਤਾ ਹੀ ਨਹੀਂ ਕਿੱਥੋਂ ਪੈਸੇ ਆਉਣਗੇ, ਕੀ ਹੋਊ, ਵਿਸਾਖੀ ਦੀ ਮਹੀਨਾ ਚਲਾਈ ਚੱਲ, ਮੁੱਕਣਾ ਹੀ ਨਹੀਂ ਕੰਮ।
ਹੂੰ ਲੰਗਰ ਦਾ ਆਪਣਾ ਸਾਰਿਆਂ ਨਾਲੋਂ ਵੱਡਾ ਕੰਮ ਹੈ।
ਹਾਂ, ਵੱਡਾ ਕੰਮ ਆ, ਕਿਸੇ ਪੱਖੋਂ ਆਪਾਂ ਡਾਊਨ ਰਹੇ ਨਹੀਂ, ਹਰ ਥਾਂ ਖੜਦੇ ਆ ਯਾਰ।
ਹੂੰ
ਜਦੋਂ ਕੈਨੇਡਾ 'ਚ ਨਗਰ ਕੀਰਤਨ ਹੁੰਦੇ ਆ, ਉਹ ਗੋਰੇ ਵੀ ਹੁਣ ਤਾਂ ਦੇਖਣ ਲੱਗ ਗਏ, ਕਹਿੰਦੇ ਯਾਰ ਕਮਾਲ ਆ ਤੁਹਾਡੀ ਵੀ ਯਾਰ, ਐ ਸਾਡੇ ਤਾਂ ਕੋਈ ਟੌਫੀ ਨਹੀਂ ਦਿੰਦਾ ਧਾਰੀ ਵੀ ਤੂੰ ਲੰਗਰੀ ਚਲਾਈ ਜਾਂਦੇ ਮਹੀਨਾ ਮਹੀਨਾ ਹੈ।
ਹੂੰ ਟੋਪੀ ਨਹੀਂ ਦਿੰਦਾ। ਲੰਗਰ ਹੀ ਚਲਾਈ। ਹੂੰ
ਉਹ ਜਿਵੇਂ ਕਹਿੰਦੇ ਹੁੰਦੇ ਵੀ ਡੇਢ ਡੇਢ ਲੱਖ ਦੇ ਫੋਨ, ਵੱਡੇ ਟਰੈਕਟਰ ਜਾਂ ਹੋਰ। ਐਤਕੀ ਨਾ ਜਦੋਂ ਧਰਨਾ ਵੀਹ ਦੋ ਹਜ਼ਾਰ ਵੀਹ ਅੰਦੋਲਨ ਵੇਲੇ ਆਪਾਂ ਦਿੱਲੀ ਗਏ ਧਰਨਾ ਲਾਉਣ, ਜੀ ਵੈਗਣਾ ਤੇ ਕਰੋੜਾਂ ਰੁਪਈਆਂ ਵਾਲੀ ਗੱਡੀ ਤੇ ਨਾ ਕਿਸਾਨ ਆਪਣੇ ਵਾਲੇ ਅਖਬਾਰ ਪੜ੍ਹਨ।
ਹੂੰ ਹੂੰ
ਹੁਣ ਜਿਹੜੇ ਮਹਾਰਾਸ਼ਟਰ ਦੇ ਕਿਸਾਨ ਆ, ਉਹ ਤਾਂ ਚੂਹੇ ਪਾ ਕੇ ਗਲ ਚ ਆਇਆ ਕਰਨ ਦਿੱਲੀ ਧਰਨਾ ਲਾਉਣਾ, ਨੰਗ ਧੜੰਗੇ ਨੀਕਰਾਂ ਵਾਲੇ।
ਹਾਂ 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 ਨੰਗ ਧੜੰਗੇ। ਹੂੰ
ਉਹ ਕਹਿੰਦੇ ਯਾਰ ਇਹਨਾਂ ਕੋਲੇ ਪੈਸਾ ਕਿੱਥੋਂ ਆਉਂਦਾ ਵੀ ਇਹ ਦੋ ਨੰਬਰ ਦੇ ਆ।
ਹੂੰ
ਫਿਰ ਉਹ ਆਪਣੇ ਵਾਲੇ ਨੇ ਦੱਸਿਆ ਵੀ ਭਾਈ ਦਿਨ ਰਾਤ ਖੇਤਾਂ 'ਚ ਮਰਦੇ ਆ, ਟਿੱਬੇ ਸਾਡੇ ਬਜ਼ੁਰਗਾਂ ਨੇ ਕਰਾਏ, ਵੱਡੇ ਟਰੈਕਟਰਾਂ ਦੇ ਫੇਰ ਆਏ ਆ, ਮਿਹਨਤਾਂ ਕਰੀਆਂ, ਲੋਕਾਂ ਦੇ ਲੋਕਾਂ ਦੇ ਗਰੀਬਾਂ ਨਾਲ ਅਸੀਂ ਖੜਦੇ ਆ। ਬਿਹਾਰ ਕੋਈ ਹੜ੍ਹ ਆ ਜੇ ਉੱਥੇ ਵੀ ਲੰਗਰ ਲਾ ਕੇ ਆਉਨੇ ਆ, ਕਿੱਥੇ ਮਰਜ਼ੀ ਆ ਜੇ।
ਹੂੰ ਹੂੰ ਇਹ ਤਾਂ ਹੂੰ ਹੂੰ ਨਹੀਂ ਭੱਜੇ।
ਅਸੀਂ ਐਂ ਦੱਸੋ ਭੱਜੇ ਕਿੱਥੇ ਆ ਦੇਸ਼ ਲਈ? ਤਾਂ ਕਿਤੇ ਭੱਜੇ ਨਹੀਂ ਆਪਣੇ ਬੰਦੇ, ਜਿੱਥੇ ਮਰਜ਼ੀ ਖੜਾ ਲਓ ਯਾਰ, ਜਿੱਥੇ ਮਰਜ਼ੀ। ਤੇ ਪਰ ਅਸੀਂ ਇੱਕ ਗੱਲ ਤੇ ਬਾਰ-ਬਾਰ ਮੈਂ ਕਹਿਣਾ ਵੀ ਇੱਕ ਗੱਲ ਤੇ ਮਰ ਜਾਂਦੇ ਆ, ਕਿੱਥੇ ਆਪਦਿਆਂ ਦੀਆਂ ਲੱਤਾਂ ਖਿੱਚਣੀਆਂ, ਉਹ ਹਟਦੇ ਨਹੀਂ ਆਪਾਂ, ਪਤਾ ਨਹੀਂ ਕੀ ਗੱਲ ਆ ਬਾਈ।
ਪਹਿਲਾਂ ਤੋਂ ਹੀ ਹੈ।
ਹਾਂ, ਪਹਿਲਾਂ ਤੋਂ ਆ, ਨਹੀਂ ਇਹਨਾਂ ਦਾ ਮੁਕਾਬਲਾ ਤਾਂ ਨਹੀਂ ਕੋਈ ਕਰ ਸਕਦਾ ਯਾਰ, ਹੈ।
ਹੂੰ ਨਾ ਨਾ ਬੰਦਾ ਬਹਾਦਰ ਤੋਂ ਹੀ ਲੈ ਤੁਰਿਆ ਆਉਂਦਾ।
ਹਾਂ, ਐਂ ਆਉਂਦਾ।
ਹੂੰ ਉਦੋਂ ਬਾਅਦ ਬਸ ਉਹ ਹੋ ਗਿਆ ਪਾੜ ਗਏ।
ਜਦੋਂ ਗੋਰਿਆਂ ਨਾਲ ਸੰਧੀ ਹੋਈ ਇੱਧਰ ਆਪਣੇ ਰੋਪੜ ਏਰੀਏ 'ਚ ਮਹਾਰਾਜਾ ਰਣਜੀਤ ਸਿੰਘ ਦੀ, ਉਦੋਂ ਜਦੋਂ ਕਿਹਾ ਸੀ ਮਹਾਰਾਜਾ ਰਣਜੀਤ ਸਿੰਘ ਨੇ ਵੀ ਇੱਧਰ ਨਾ ਕਿਤੇ ਆ ਜਾਓ ਤੁਸੀਂ, ਸਤਲੁਜ ਤੋਂ ਇੱਧਰ ਰਹਿਣਾ, ਮੈਂ ਇੱਧਰ ਰਹਿਣਾ।
ਹੂੰ ਹੂੰ ਇੱਧਰ ਆ।
ਗੋਰੇ ਡਰ ਗਏ ਸੀ ਵੀ ਇਹ ਬੰਦੇ ਨਾਲ ਸੰਧੀ ਕਰ ਲਓ, ਨਹੀਂ ਪਾੜ ਦੂ ਵਿਚਾਲਿਓ।
ਹੂੰ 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 ਹੂੰ
ਗੋਰੇ ਗਾਰੇ ਯਾਰ ਸਭ ਮੂਹਰੇ ਲਾਏ ਵੇ ਆ, ਹੈਂ, ਸਿੱਕਾ ਚਲਾਇਆ ਦੁਨੀਆ ਤੇ ਯਾਰ।
ਮੂਹਰੇ ਲਾਏ ਵਿੱਚ ਜਮਾ।
ਬਸ ਇੱਕ ਚੀਜ਼ ਲੈ ਕੇ ਬਹਿ ਗਈ ਜੇ ਬਸ ਨਾ, ਉਹ ਪਤਾ ਨਹੀਂ ਗੱਲ ਆਪਣੇ ਚ ਜੈਲਸੀ ਵਾਲੀ ਆ। ਆਪਣਾ ਗਵਾਂਢੀ ਟਰੈਕਟਰ ਲਿਆਵੇ, ਐ ਨਹੀਂ ਪਤਾ ਆਪਾਂ ਸੁੱਖ ਸੁੱਖ ਲਈਏ ਵੀ ਕਿੱਦੇ ਟੁੱਟੂ।
ਹੂੰ ਇਹ ਤਾਂ
ਆਹ ਪੰਗਾ ਵਾਲਾ, ਜਿੱਦੇ ਇਕੱਠੇ ਹੋ ਗਏ, ਜਿੱਦੇ ਵੀ ਜਿਵੇਂ ਦਿੱਲੀ ਅੰਦੋਲਨ ਵੇਲੇ ਹੋਇਆ, ਉਦੋਂ ਤੁਸੀਂ ਸਾਰੀ ਦੁਨੀਆ ਮੂਹਰੇ ਲਾ ਲਓ।
ਹੂੰ
ਹੁਣ ਭਰਾਵੋ ਦੁਬਾਰੇ ਭਰਾ ਤੇ ਆ ਜਾਂਦੇ ਆ ਵੀ ਉਹਦੀ ਸਪੋਰਟ ਕਰਨੀ ਆ, ਕਿਵੇਂ ਕਰਨੀ ਆ, ਕੀ ਕਰਨਾ। ਉਹ ਵੱਧ ਸਾਥੋਂ ਅਮਰੀਕਾ ਬੈਠੇ ਲੱਖਾਂ ਨੌਜਵਾਨ ਬੈਠੇ ਆ ਕੈਨੇਡਾ ਅਮਰੀਕਾ, ਉਹ ਵੱਧ ਜਾਣਦੇ ਹੋ ਤੁਸੀਂ। ਲਿੰਕ ਤੇ ਅਸੀਂ ਕਰਵਾ ਦਿੰਨੇ ਆ, ਵੋਟ ਜਿਹੜੀ ਕਰਾਉਣੀ ਆ, ਪਟੀਸ਼ਨ ਦਾਇਰ ਕਰਾਉਣੀ ਆ, ਫੰਡ ਪਾਉਣਾ, ਹੋਰ ਕਰਨਾ, ਉਹ ਤੁਸੀਂ ਦੱਸੋ ਕੀ ਕਰਨਾ, ਕਿਵੇਂ ਵੀ ਕਰਨਾ। ਮੁੰਡੇ ਦਾ ਡਬਈ ਕਤਲ ਹੋ ਜਾਣਾ ਸੀਗਾ ਬਾਈ, ਉਹਦਾ ਸਿਰ ਕਤਲ ਹੋ ਜਾਣਾ ਸੀ।
ਹੂੰ।
ਦਸ ਕਰੋੜ ਕਿੰਨਾ ਇਕੱਠਾ ਕਰਿਆ ਜੀ?
ਹਾਂ ਹਾਂ। ਹੂੰ, ਪੰਜਾਹ ਬੰਦਾ ਛਡਾ।
ਨਹੀਂ ਪੰਜਾਹ ਕਰੋੜ ਉਹ ਇਕੱਠਾ ਕਰਕੇ ਬੰਦਾ ਆਪਾਂ ਛੜਾਇਆ। ਆਪਣੀ ਚਰਚਾ ਹੋਈ ਪੂਰੀ। ਇੱਕ ਹੋਰ ਦਿਨ ਦੱਸਦਾ ਆ, ਥੋੜੇ ਦਿਨ ਪਹਿਲਾਂ ਦੀ ਖਬਰ, ਆਸਟ੍ਰੇਲੀਆ ਗੋਰੀ ਦੇ ਕੱਪੜੇ ਬਾਹਰ ਭਿੱਜ ਜਾਂਦੇ, ਆਪਣੇ ਵਾਲਾ ਆਉਂਦਾ ਹੈ।
ਹੂੰ। ਹਾਂ, ਉਹ ਹਾਂ ਠੀਕ ਹੈ, ਮੈਂ ਦੇਖੀ ਆ ਉਹ।
ਹਾਂ ਦੇਖੀਏ ਨਾ, ਤੇ ਪੂਰੇ ਆਸਟ੍ਰੇਲੀਆ ਦੇ ਮੀਡੀਆ 'ਚ ਇਹੀ ਚੱਲੀ ਗਿਆ ਵੀ ਸਰਦਾਰ ਆਏ ਹੁੰਦੇ ਆ, ਸਰਦਾਰ ਆਏ ਹੁੰਦੇ ਆ।
ਹੂੰ, ਬਹੁਤ ਵਧੀਆ। ਹੂੰ। ਹੂੰ।
ਐਡੇ ਵੱਡੇ ਪੱਧਰ ਤੇ ਕੰਮ ਚੱਲੀ ਬਾਈ ਜੀ। ਹੁਣ ਦੇਖੋ ਤੁਸੀਂ ਵੀ ਇਹ ਕਿੰਨੀਆਂ ਆਪਣੀਆਂ ਲਹਿਰਾਂ ਵਹਿਰਾਂ, ਕਿੰਨੀ ਦੁਨੀਆ ਤੇ ਚੜ੍ਹਾਈ ਆ। ਆਪਣੇ ਨਿਸ਼ਾਨ ਹਰ ਥਾਂ ਤੇ ਝੂਲ ਰਿਹਾ। ਡਬਈ 'ਚ ਆ ਡਬਈ 'ਚ ਤਾਂ ਗੁਰਦੁਆਰੇ 'ਚ ਇੱਕ ਸੌ ਵੀਹ ਦੇਸ਼ਾਂ ਦੇ ਲੋਕ ਹੋਈ ਸੀ ਇਕੱਠੇ ਜਦੋਂ ਸ਼ੇਖ ਨੇ ਜਗ੍ਹਾ ਦਿੱਤੀ ਸੀ। ਇਟਲੀ ਗੁਰਦੁਆਰਾ ਪੈ ਰਿਹਾ, ਜਰਮਨ ਪੈ ਰਿਹਾ, ਉੱਥੇ ਵੀ ਕਹਿੰਦੇ ਲੱਖਾਂ ਦੀ ਸੰਗਤਾਂ ਜਿੱਦੇ ਮੰਨ ਲਓ ਗੁਰਦੁਆਰਾ ਕੰਪਲੀਟ ਹੋ ਗਿਆ ਉੱਥੇ ਲੋਕ ਪਹੁੰਚਣਗੇ।
ਹੂੰ।
ਬਹੁਤ ਵੱਡਾ ਕੰਮ ਆ, ਤੁਸੀਂ ਸੋਚ ਹੀ ਨਹੀਂ ਸਕਦੇ। ਬਾ ਆਪਣੇ ਬੰਦਿਆਂ ਨਾਲ ਖੜਨ ਸਿੱਖ ਜਾਓ। ਆਹ ਬਾਈ ਦਾ ਲਿੰਕ ਅਸੀਂ ਪਾਵਾਂਗੇ, ਖਿੱਚ ਦਿਓ ਕੰਮ। ਧੰਨਵਾਦ ਜੀ, ਜਿਉਂਦੇ ਰਹੋ।